ਸਮਰਾਲਾ ਦੇ ਮੁਸੱਦ ਮਹੱਲਾ ਦੇ ਵਿੱਚ ਬਣੇ ਗੁਰਦੁਆਰੇ ਸਾਹਿਬ ਦੇ ਵਿੱਚ ਇੱਕ 12 ਸਾਲਾ ਬੱਚਾ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਲਈ ਦਾਖਲ ਹੋ ਗਿਆ। ਜਦੋਂ ਇਸ ਵਾਰੇ ਗ੍ਰੰਥੀ ਅਤੇ ਲੋਕਾਂ ਨੂੰ ਪਤਾ ਲੱਗਿਆ ਤਾਂ ਲੋਕਾਂ ਨੇ ਇਹ ਬੱਚੇ ਨੂੰ ਕਾਬੂ ਕਰ ਲਿਆ ਅਤੇ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਸਮਰਾਲਾ ਪੁਲਿਸ ਦੇ ਡੀਐਸਪੀ ਤਰ ਲੋਚਨ ਸਿੰਘ ਅਤੇ ਐਸਐਚਓ ਰਾਓ ਬ੍ਰਿੰਦਰ ਸਿੰਘ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਅਤੇ ਲੋਕਾਂ ਨੇ ਕਾਬੂ ਕੀਤੇ ਗਏ ਬੱਚੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਸੁਖਬੀਰ ਸਿੰਘ ਦਾ ਕਹਿਣਾ ਸੀ ਕਿ ਇੱਕ ਬੱਚਾ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਲਈ ਦਾਖਲ ਹੋਇਆ ਸੀ ਲੋਕਾਂ ਵੱਲੋਂ ਬੱਚੇ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਇਸ ਘਟਨਾ ਬਾਰੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਪਤਾ ਲੱਗਾ ਤੇ ਉਹਨਾਂ ਨੇ ਇਸ ਘਟਨਾ ਬਾਰੇ ਸਾਨੂੰ ਸੂਚਨਾ ਦਿੱਤੀ ਜਿਸ ਤੋਂ ਬਾਅਦ ਸਮਰਾਲਾ ਪੁਲਿਸ ਨੂੰ ਇਸ ਘਟਨਾ ਬਾਰੇ ਸੂਚਿਤ ਕੀਤਾ ਗਿਆ ਤੇ ਸਮਰਾਲਾ ਪੁਲਿਸ ਮੌਕੇ ਤੇ ਪਹੁੰਚੀ 10 ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਦੱਸੀ ਜਾ ਰਹੀ ਹੈ ਕੀ ਘਟਨਾ ਮਸੰਦ ਮਹੱਲਾ ਗੁਰਦੁਆਰਾ ਸਾਹਿਬ ਗਲਾਬਾ ਦੇ ਪੰਜਾਬਾ ਤੇ ਸਮਰਾਲੇ ਦੇ ਵਿੱਚ ਸਥਿਤ ਹੈ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਨੂੰ ਛੋਟਾ ਜਿਹਾ ਬੱਚਾ ਆਇਆ ਸੀਗਾ ਤੇ ਉਹਨਾਂ ਦੇ ਪਰਿਵਾਰ ਨੇ ਟੋਟਲ ਨੇ ਮਾਫੀ ਮੰਗ ਲਈ ਆ ਤੇ ਚਲੋ ਜੇਦੋਂ ਸਤਗੁਰੂ ਸੱਜੇ ਪਾਤਸ਼ਾਹ ਜੀ ਦੇ ਬਚਨ ਨੇ ਜੇ ਸ਼ਰਨ ਆਵੈ ਤੇ ਸਕੰਠ ਲਾਵੈ ਔਰ ਬਿਰਦ ਸੁਆਮੀ ਸੰਧਾ ਕਿਉਂਕਿ ਜੇ ਕੋਈ ਸਾਡੇ ਸ਼ਰਨ ਪੈ ਕੇ ਆਉਂਦਾ ਹੈ ਤੇ ਸਤਗੁਰੂ ਸੱਜੇ ਪਾਤਸ਼ਾਹ ਜੀ ਉਹਨੂੰ ਇੱਕ ਨਾਲ ਲਾਉਂਦੇ ਨੇ ਤੇ ਵੱਡਾ ਪੰਨਾ ਹੈ ਜਥੇਵੰਦੀਆਂ ਦਾ ਤੇ ਪ੍ਰਸ਼ਾਸਨ ਦਾ ਜਿਹੜੀ ਗੁਰਦੁਆਰੇ ਦੀ ਕਮੇਟੀ ਆ ਉਹਦੇ ਤੇ ਕੀ ਕਰੂਗੀ ਉਹਦੇ ਤੇ ਉਹਦੇ ਤੇ ਅਸੀਂ ਇਕੱਠੇ ਹੋ ਕੇ ਕਮੇਟੀ ਤੇ ਜੋ ਸ਼੍ਰੀ ਅਕਾਲ ਤੱਕ ਸਾਨੂੰ ਲਿਖਤੀ ਪਾਵਾਂਗੇ ਪ੍ਰਬੰਧ ਕਮੇਟੀ ਅਮਰਤਾਰੀ ਹੋਵੇ ਤੇ ਯੋਗ ਹੋਵੇ ਤੇ ਗ੍ਰੰਤੀ ਸੰਯੋਗ ਹੋਵੇ ਤੇ ਜਿਹੜੀਆਂ ਬੇਅਦਮੀਆਂ ਤੇ ਨਰਾਦਰੀਆਂ ਇਹ ਸਤਗੁਰਾਂ ਦੀਆਂ ਬਾਤ ਤੋਂ ਹਟਾਈਆਂ ਜਾ ਸਕਣਾ ਕਿਨੋਂ ਬਹਿਰ ਜੀ ਸੁਖਵੀਰ ਸਿੰਘ ਜੀ ਕੀ ਅੱਜ ਜਿਹੜਾ ਮੈਂ ਗੁਰਦੁਆਰੇ ਚ ਕੀ ਘਟਨਾ ਘਟਨਾ ਹੀ ਹੋਈ ਆ ਕੋਈ ਬੱਚਾ ਇੱਥੇ ਵੜ ਗਿਆ ਸੀਗਾ ਜੀ ਉਹ ਬੱਚਾ ਆਪਣੇ ਅਸੀਂ ਸਮਝਾ ਕੇ ਤੁਰਦਾ ਬਿਆਦਵੀ ਦੇ ਚੱਕਰ ਚ ਤਾਂ ਨਹੀਂ ਕਿ ਆਇਆ ਉਹ ਵੈਸੇ ਅਸੀਂ ਗਾਂਹ ਚੋਰੀ ਦੇ ਚੋਰੀ ਦੇ ਚੱਕਰ ਚ ਸੀਗਾ ਜੀ ਟੈਕਨੀਕਲ ਨਾਲ ਦਾ ਬੱਚਾ ਸੀ ਉਹ ਛੋਟਾ ਹੀ ਸੀ ਬੱਚਾ ਜੀ ਅੱਛਾ ਉਹਨੂੰ ਸਾਰਾ ਸਮਝਾਤਾ ਵੀ ਗਾਂਹ ਬਾਤੀ ਇੱਥੇ ਕੋਈ ਅਣਸਕਾ ਵੀ ਘਟਨਾ ਨਾ ਹੋਵੇ ਜੀ ਉਹਦੇ ਘਰ ਦੇ ਨੂੰ ਬੁਲਾ ਕੇ ਪੂਰੇ ਘਰ ਦੇ ਨੂੰ ਹੁਣ ਬੁਲਾਇਆ ਬੁਲਾ ਕੇ ਸਾਰੀ ਗੱਲ ਕਰਾਂਗੇ ਤੋ ਉਹਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਚੋਰੀ ਦੀ ਘਟਨਾ ਨਾਲ ਆਇਆ ਮੈਨੂੰ ਗ੍ਰੰਥੀ ਸਾਹਿਬ ਦਾ ਫੋਨ ਗਿਆ ਸੀਗਾ ਜੀ ਤੇ ਹੁਣ ਉਹ ਬੱਚਾ ਨੂੰ ਕਿੱਥੇ ਆ ਬੱਚਾ ਹੁਣ ਇੱਥੇ ਪੁਲਿਸ ਵਾਲਿਆਂ ਕੋਲ ਹੈ ਜੀ ਇਸ ਘਟਨਾ ਬਾਰੇ ਡੀਐਸਪੀ ਤਰਲੋਚਨ ਸਿੰਘ ਦਾ ਕਹਿਣਾ ਸੀ ਕਿ ਜਾਪਦਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬੱਚਾ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਲਈ ਆਇਆ ਸੀ ਜਿਸ ਨੂੰ ਲੋਕਾਂ ਵੱਲੋਂ ਕਾਬੂ ਕਰ ਲਿਆ ਜੋ ਵੀ ਵੰਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਸਮਰਾਲਾ ਤੋਂ ਰਕੇਸ਼ ਕੁਮਾਰ ਦੀ ਰਿਪੋਰਟ ਇਹ ਤੁਹਾਨੂੰ ਛੋੜਾ ਜਿਹਾ ਬੱਚਾ ਸੀ 12 ਸਾਲ ਦਾ ਉਹ ਜਿਹੜਾ ਸਾਨੂੰ ਤਾਂ ਐ ਲੱਗ ਰਿਹਾ ਜਿਵੇਂ ਛੋੜਾ ਜਿਹਾ ਕੋਈ ਛੋਟੀ ਮੋਟੀ ਚੋਰੀ ਦੇ ਰਾਦੇ ਨਾਲ ਆਇਆ ਸੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਉਹਦੇ ਆ ਰਿਹਾ ਸੁਣਨ ਲੋ ਇਹ ਵੀ ਆ ਰਿਹਾ ਵੀ ਕੀ ਬੇਅਦਬੀ ਕਰਨ ਦੀ ਨਹੀਂ ਨਹੀਂ ਕੋਈ ਬੇਅਦਬੀ ਵਾਲਾ ਕੋਈ ਗੱਲ ਨਹੀਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹ ਹੁਣ ਤੁਸੀਂ ਕਰਕੇ ਕਾਨੂੰਨ ਦੇ ਸਰਕਾਰ ਵੀ ਕਰਦਾ ਚੁ